ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਾਰਹ ਮਹਾਮਾਜ ਮਹਲਾ 5 ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਰਤ ਕਰਮ ਕੇ ਵਿਚੜੇ ਕਰ ਕਿਰਪਾ ਮਿਲੋ ਹਰਾਮ ਚਾਰ ਕੁੰਟ ਦਹਿ ਦਿਸ ਬ੍ਰਾਹਮੇ ਥਕ ਆਈ ਪ੍ਰਭ ਕੀ ਸ਼ਾਮ ਤੀਨ ਦੁਦਤੇ ਬਾਹਰੀ ਕਿ ਤੈ ਨ ਆਵੇ ਕਾਮ ਜਲ ਵਿਨ ਸਾਗ ਕਮਲਾਵਤੀ ਉਪਜਹਿ ਨਾਹੀ ਧਾਮ ਹਰ ਨਾ ਹ ਨ ਮਿਲਿਆ ਸਾਜਨਾ ਕਤ ਪਾਈਐ ਵਿਸਰਾਮ ਜਿਤ ਗਰ ਹਰ ਕੰਤ ਨਾਮ ਪ੍ਰਗਟੈ ਪਾਠ ਨਗਰ ਸਿਗਰਾਮ ਹਉ ਸਾਬ ਸਿਗਾਰਤ ਮੋਲ ਰਸ ਸਣਦੇ ਹੀ ਸਭ ਖਾਮ ਪ੍ਰਭ ਸੁਆਮੀ ਕੰਤਿ ਬਿਹੂਨੀ ਆ ਮੀਤ ਸਜਣ ਸਭ ਜਾਮ ਨਾਨਕ ਕੀ ਬੇਨੰਤੀ ਆ ਕਰ ਕਿਰਪਾ ਦੀਜੈ ਨਾਮ ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨੇ ਚਲਥਾਮ ਚੇਤੂ ਗੋਬਿੰਦਿਆ ਰਾਤੀਏ ਹੋਵੇ ਅਨੰਦ ਕਣਾ ਸੰਤ ਜਨਾਂ ਮਿਲ ਪਾਈਏ ਰਸਨਾ ਨਾਮ ਪਣਾ ਜਿਨ ਪਾਇਆ ਪ੍ਰਭ ਆਪਣਾ ਆਇ ਤਿਸਹ ਗਣਾ ਇੱਕ ਖੇਨ ਤਿਸ ਬਿਨ ਜੀਵਣਾ ਮਰਥਾ ਜਨਮ ਜਣਾ ਜਲ-ਥਲ ਮਹਿਲ ਪੂਰੇ ਆ ਰਵਿਆ ਵਿੱਚ ਬਣਾ ਸੋ ਪ੍ਰਵਚਿਤਨਾ ਆਵਈ ਕਿਤਣਾ ਦੁੱਖ ਗਣਾ ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਾਣਾ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ ਜੇ ਤੇ ਮਿਲਾਏ ਸੋ ਪ੍ਰਭੂ ਤਿਸ ਕਾ ਪਾਇ ਲਗਾ ਮੈਂ ਸਾਖ ਤਿਰਨ ਕਿਉ ਵਾਢੀਆ ਜਿੰਨਾ ਪ੍ਰੇਮ ਵਿੱਚੋ ਹਰ ਸਾਜਨ ਪੁਰਖ ਵਿਸਾਰਕੈ ਲੱਗੀ ਮਾਇਆ ਤੋ ਪੁੱਤਰ ਕਲਤਰ ਨਾ ਸੰਗਤ ਨਾ ਹਰ ਅਵਿਨਾਸੀ ਓ ਅਲਚ ਪਰਚ ਸਗਲੀ ਮੁਈ ਚੁਟਾ ਤੰਦ ਮੋ ਇਕ ਸਰਹਰ ਕੇ ਨਾਮ વિના ਅਗਲਿ ਇਹ ਕੋਏ ਦੇ ਸਾਰਿ ਗੁਚਣਾ ਪ੍ਰਭ ਬਿਨ ਅਬਰ ਨ ਕੋਏ ਪ੍ਰੀਤਮ ਚਰਣੇ ਜੋ ਲਗੇ ਤਨ ਕੀ ਨਿਰਮਲ ਸੋਏ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਹੁ ਪ੍ਰਾਪਤ ਹੋਏ ਮੈਂ ਸਾਖ ਸੁਹਾਵਾ ਤਾ ਲਗੇ ਜਾਂ ਸੰਤ ਭੇਟੈ ਹਰ ਸੋਏ ਹਰ ਜੇਠ ਜੁੜਨ ਦਾ ਲੋੜੀਐ ਜਿਸ ਅੱਗੇ ਸਭ ਨਿਵੰਨਾ ਹਰ ਸੱਜਣ ਦਾ ਬਣ ਲਗਿਆ ਕਿਸਨ ਦੇਈ ਬੰਨਾ ਮਾਣਕੋ ਮੋਤੀ ਨਾਮ ਪ੍ਰਭ ਹੁਣ ਲੱਗੈ ਨਾਹੀ ਸਾਨਾ ਰੰਗ ਸਭੇ ਨਰੈਣ ਜੀਤਿ ਮਨ ਪਵਨਾ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨਾ ਜੋ ਪ੍ਰਭ ਕੀਤੇ ਆਪਾਣੇ ਸਹੀ ਕਹੀਆ ਤਾਨਾ ਆਪਣੇ ਲਿਆ ਜੇ ਮਿਲੈ ਵਿਛੜ ਕਿਉ ਰੋਵਣਾ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਾ ਹਰ ਜੇ ਠੇ ਰੰਗੀਲਾ ਤਿਸਤਾਣੀ ਜਿਸ ਕਾ ਭਾਗ ਮਥਾਨਾ ਆ ਸਾੜਤ ਬੰਦਾ ਤਿਸ ਲਗੈ ਹਰ ਨਾ ਹੋ ਨ ਜਿੰਨਾ ਪਾਸ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ ਦੁਈਏ ਪਾਇ ਗੁਚੀਏ ਗਲ ਪਈ ਸ ਜਨ ਕੀ ਫਾਸ ਜਿਹਾ ਬੀਜੈ ਸੋ ਲੜੈ ਮਥੈ ਜੋ ਲਿਖਿਆ ਆਸ ਰੈਣ ਵਿਹਾਨੀ ਪਛਤਾਣੀ ਉਠ ਚੱਲੀ ਗਈ ਨਿਰਾਸ ਦਿਨ ਕੋ ਸਾਧੂ ਪੇਟੀਐ ਸੋ ਦਰਗਹ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸਨ ਹੋਏ ਪਿਆਸ ਪ੍ਰਭ ਤੁਧ ਵਰਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾਸ ਸਾਵਣ ਸਰਸੀ ਕਾਮਣੇ ਚਾਰਣ ਕਮਲ ਸਿਉ ਪਿਆਰ ਮਨ ਤਨ ਰਤਾ ਸੱਚ ਰੰਗ ਕੋ ਨਾਮ ਅਦਾਰ ਵਿਖਿਆ ਰੰਗ ਕੋੜਾ ਵਿਆ ਦੇਸਾਂ ਸਭੇ ਛਾਰ ਹਰ ਅਮਰਤ ਬੂੰਦ ਸੁਆਵਣੀ ਮਿਲ ਸਾਧੂ ਪੀਵਣ ਹਾਰ ਮਾਣ ਤੈਨ ਪ੍ਰਭ ਸੰਗ ਮਾ ਲਿਆ ਸਮਰਥ ਪੁਰਖ ਅਪਾਰ ਹਰ ਮਿਲਣੇ ਨੂੰ ਮੰਨ ਲੋਚਦਾ ਕਰਮ ਮਿਲਾਵਣ ਹਾਰ ਜਿਨੇ ਸਖੀਏ ਪ੍ਰਭ ਪਾਇਆ ਹਾਤਨ ਕੈਸਦ ਵਲੇ ਹਾਰ ਨਾਨਕ ਹਰ ਜੀ ਮਿਆ ਕਰੋ ਸ਼ਬਦ ਜਵਾਰਣ ਹਾਰ ਸਾਵਣ ਤਨਾ ਸੁਹਾਗਣੀ ਜਿਨ ਰਾਮ ਨਾਮ ਹੋਰ ਹਰ ਪਾਦੋਏ ਪਰਮ ਪੁਲਾਣੀਆਂ ਦੂਜੈ ਲੱਗਾ ਏ ਤੋ ਲਖਸਿਗਾਰ ਬਣਾਇਆ ਕਾਰਜ ਨਹੀਂ ਕੀਤ ਜਿਤ ਦੇਨ ਦੇਹ ਬਿਨ ਸਸੀ ਤੇ ਤੇ ਵੇੜਾ ਕੈ ਸੰਪ੍ਰੇਤੂ ਪਕੜ ਚਲ ਆਇਨ ਦੂਤ ਜਾਮ ਕਿਸਨ ਦੇਣੀ ਫੇਤ ਛੱਡ ਖੜੋ ਤਖਨ ਵਾਹੇ ਜਿਨ ਸਿਓ ਲਗਾਹੇਤ ਹੱਥ ਮਰੋੜਾ ਤਨ ਕਪੇ ਸਿਹਾ ਹੋ ਆਸੀਤ ਦਿਹਾ ਬਿਜੈ ਸੋ ਲੁਣੈ ਕਰਮਾ ਸੰਦੜਾ ਖੇਤ ਨਾਨਕ ਪ੍ਰਭ ਸਰਣਾਗਤੀ ਚਾਰਣ ਵਹਿਤ ਪ੍ਰਵਦੇਤ ਸੇ ਫਾ ਦੋਏ ਨਰਕ ਨ ਪਾਈ ਹੈ ਹੈ ਗੁਰ ਰਖਣ ਵਾਲਾ ਹੀ ਤ ਹਸਨ ਪੇ ਮਯੋ ਮਹਾੜਾ ਕਿਉ ਮਿਲਿਆ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਈ संत सहाई रा प्रेम के हों तन कै लागा पाए बिन प्रभु क्यों सुख पाईए दूजी नाही जाए जिन्नी चाखिया प्रेम रस से तृप्त रहे आगाए आप त्याग बिनती करहे लेहो प्रभु लड लाए जो हर कंते मिलाइया से विछड़त है ना जाए ਰਬ ਬੇਣ ਦੂ ਜਾ ਕੋ ਨਹੀਂ ਨਾਨਕ ਹਰ ਸਰਣਾ ਆਏ ਅਸੂ ਸੁਖੀ ਵਸੰਦੀਆ ਜਿੰਨਾ ਵਯਾ ਹਰ ਰਾਏ ਕਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਆਪਣ ਸਬੇ ਰੋਗ ਬੇਮਕ ਹੋਏ ਰਾਮ ਤੇ ਲਗਣ ਜਨਮ ਵਿੱਚ ਜੋਗ ਕਿੰਨੇ ਮਹਿਕੌਣੇ ਹੋਏ ਗਏ ਜਿਤੜੇ ਮਾਇਆ ਭੋਗ ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋ ਬਹਿਰੋਜ ਕੀਤਾ ਕਿਛੂ ਨਾ ਹੋਵੇ ਲਿਖਿਆ ਤੁਰ ਸੰਜੋਗ ਵੜ ਭਾਗੀ ਮੇਰਾ ਪ੍ਰਭ ਮਿਲੈ ਤਉ ਤਰਹਿ ਸਭ ਦੇ ਯੋਗ ਨਾਨਕ ਕੋ ਪ੍ਰਭ ਰਾਖ ਲੈਹੇ ਮੇਰੇ ਸਾਹਿਬ ਬੰਦੀ ਮੋਚ ਕੱਤਕ ਹੋਵੇ ਸਾਧ ਸੰਗ ਬਿਨ ਸੈਸ ਬੇ ਸੋਚ ਮੰਗਰ ਮਾਹੀ ਸਹੰਦੀਆ ਹਰ ਪਿਰ ਸੰਗ ਬੈਠੜੀਆਂ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮਿਲੜੀਆਂ ਤਨ ਮਨ ਮਹੌਲਿਆ ਆਰਾਮ ਸਿਉ ਸੰਗ ਸਾਧ ਸਹਿ ਲੜੀਆਂ ਸਾਰ ਜਨਾਂ ਤੇ ਬਾਹਰੀ ਸੇ ਰਹਿਣੇ ਖੇਲੜੀਆਂ ਤਿਨ ਦੁੱਖ ਨ ਕਬ ਹੋਉ ਉਤਰੈ ਸੇ ਜਮਕੇ ਬਸ ਪੜੀਆਂ ਜਿਨੀਰਾ ਵਿਆਪ ਪ੍ਰਭ ਆਪਣ ਸੇ ਦਿਸਣ ਲਿਤ ਖੜੀਆ ਰਤਨੇ ਜਿ ਵੇਹ ਹਰਿ ਲਾਲ ਹਰ ਕੰਠ ਤਿ ਨਾ ਜੜੀਆ ਨਾਨਕ ਵਾਂਛੈ ਤੂੜ ਤਿਨ ਪ੍ਰਭ ਸਰਣੀ ਦਰ ਪੜੀਆ ਮੰਗਰ ਪ੍ਰਭ ਆਰਦਨਾ ਬਹੁੜ ਨ ਜਨਵੜੀਆ ਹਾ ਭੋਖ ਤੁਖਾਰ ਨ ਵਿਆਪਾਈ ਕੰਠ ਮਿਲਿਆ ਹਰ ਨਾ ਮਨ ਵੇਧਿਆ ਚਰਨ ਆਰਬਿੰਦ ਦਰਸ਼ਨ ਲਗੜਾ ਸਾਹੋ ਹੋ ਟੋ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ ਮਿਖੇ ਆਪੋ ਹੈ ਨਸਕੈ ਮਿਲ ਸਾਧੂ ਗੁਣ ਗਾਹੋ ਦੇਹ ਤੇ ਉਪਜੀਤ ਹੈ ਮਿਲੀ ਸੱਚੀ ਪ੍ਰੀਤ ਸੁਮਾਹੋ ਕਰ ਗਹਿ ਲੈਨੀ ਪਾਰ ਬ੍ਰਹਮ ਬਹੁੜ ਨ ਵਿਛੜਿਆ ਹੋ ਪਾਰ ਜਾਓ ਲਖਵੇਰੀਆ ਹਰ ਸੱਜਣ ਅਗਮ ਆਹੋ ਸ਼ਰਮ ਪਈ ਨਾਰੈਣ ਨਾਨਕ ਦਰਪਈ ਆਹੋ ਓਖ ਸੁਖੰ ਦਾ ਸਰਬ ਸੁਖ ਜਿਸ ਵਕਸੇਵੇ ਪਰਵਾਹੋ ਮਾਗ ਮਜਨ ਸੰਤ ਸਾਧੂ ਆ ਤੋੜੀ ਕਰੇ ਸਨਾਨ ਹਰ ਕਾ ਨਾਮ ਧਿਆਏ ਸੁਣ ਸਭ ਨਾਨਕ ਕਰਦਾਨ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ ਕਾਮ ਕਰੋਦ ਨਮੋਹੀ ਐ ਬਿਨ ਸਲੋਬ ਸੁਆਨ ਸਚਾ ਮਾਰਗ ਚਲਦਿਆ ਉਸਤਤ ਕਰੇ ਜਹਾਨ ਆਠ ਸਾਠ ਤੀਰਥ ਸਗਲ ਪੁਨਾ ਜੀ ਦਇਆ ਪਰਵਾਨ ਜਿਸ ਨਾਉਂਦੇ ਵੈ ਦਇਆ ਕਰ ਸੋਈ ਪੁਰਖ ਸੁਜਾਨ ਜਿਨਾਂ ਮਿਲਿਆ ਪ੍ਰਭ ਆਪੋਨਾ ਨਾਨਕ ਤਨ ਕੁਰਬਾਨਾ ਮਾਗ ਸੋਚੇ ਸੇ ਕਾਂਧੀ ਆਹ ਜਿਨ ਪੂਰਾ ਗੁਰ ਮਿਹਰਵਾਨ ਫਾਲਗੁਣ ਆਨੰਦ ਉਪਾਰਜਨਾ ਹਰ ਸਜਣ ਪਰਗਟ ਆਏ ਸੰਤ ਸਹਾਈ ਰਾਮ ਕੇ ਕਰ ਕੇ ਕਿਰਪਾ ਦੀਆ ਮਿਲਾਏ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ ਚਪੁਨੀ ਵੜ ਪਾਗਣੀ ਵਰ ਪਾਇਆ ਹਰ ਰਾਇ ਮੇਲੇ ਸਹੀਆ ਮੰਗਲ ਗਾਵਹੀਂ ਗੀਤ ਗੋਵਿੰਦੇ alae ਹਰ ਜੀ ਹਾਇ ਵਰਨਾਂ ਦੇ ਸਾਈ ਕੋਈ ਦੂਜਾ ਲਵੈ ਨਾ ਨਾਏ ਹਲ ਤਪਾਲਤ ਸਵਾਰੇ ਹੋਣ ਨੇ ਚਲ ਦਿੱਤੀਆਂ ਨਾ ਜਾਏ ਸੰਸਾਰ ਸਾਗਰ ਤੇ ਰਖੇ ਹਨ ਬਹੁੜ ਨ ਜਨਮ ਧਾਏ ਜਿਹ ਬਾਏ ਇੱਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ ਹਰ ਗੁਰ ਨੇ ਤੇ ਸਲਾਹੀ ਐ ਜਿਸਨੋ ਤਿਲ ਨਾ ਤੁਮਾਇ ਜਿਨ ਜੇਨ ਨਾਮ ਤੇ ਆਇਆ ਤਿਨ ਕੇ ਕਾਜ ਸਰੇ ਹਰ ਗੁਰ ਪੂਰਾ ਆਰਾਗਿਆ ਦਰਗਹ ਹੈ ਸੱਚ ਖਰੇ ਸਰਬ ਸੁਖਾਨਦ ਚਰਨ ਹਾਰ ਪਉਜਲ ਵਿਖਮ ਤਰੇ प्रेम भगत तन पाईया बिखिया नाहे जरे कूड़ गए दोबिदा नसि पूरन साच भरे पार ब्रह्म प्रभु सेवंदे मन अंदर एकतरे महादेव सुमूरत पले जिस कोना दर करे ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ ਮਹਾਦੇਵ ਸੁਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ ਆਸਾੜ ਤਪੰਦਾ ਤਿਸ ਲਗੈ ਹਰ ਨਾ ਹੋ ਨਾ ਜਨਾ ਪਾਸ ਜਗ ਜੀਵਨ ਪਰਖ ਤੇ ਆਗ ਕੈ ਮਾਨਸ ਸੰਦੀਆਸ ਦੁਈਏ ਪਾਏ ਵ ਗੁਚੀ ਐ ਗੜ ਪਈ ਸੋ ਜਨ ਕੀ ਫਾਸ ਜੇ ਹਾ ਬੀਜ ਸੋ ਲੜੈ ਮਥਾ ਜੋ ਲਿਖਿਆ ਆਸ ਰਹਿਣ ਬਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ ਜਿੰਨ ਕੋ ਸਾਧੂ ਪੇਟੀ ਐ ਸੋਦਰ ਗਹਿ ਹੋਏ ਇਕਲਾਸ ਕਰ ਕਿਰਪਾ ਪ੍ਰਭ ਆਪ ਕੋਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਦ ਬੇਨ ਦੂ ਜਾ ਕੋ ਨਹੀਂ ਨਾਨਕ ਕੀ ਅਰਦਾਸ ਆਸਾੜ ਸੁਹੰਦਾ ਤਿਸ ਲਗਿਆ ਜਿਸ ਮਨ ਹਰ ਚਰਨ ਨਿਵਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ